ਚਮਕੌਰ ਸਾਹਿਬ ਹਲਕਾ ਹੈ, ਉੱਥੇ ਫਸਿਆ ਬੰਦ ਕਿਹਾ ਜਾਂਦਾ ਹੈ, ਉੱਥੇ ਖੜਾ ਹੈ। ਪੂਰੀ ਰਾਤ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆ ਟੁੱਟਣ ਵਾਲਾ ਸੀ, ਪਰ ਮੈਂ ਵਧਾਈ ਦੇਣਾ ਚਾਹਣਾ ਸਾਰੀ ਸੰਗਤ ਨੂੰ। ਦੇਖੋ, ਸੰਗਤ ਚੌਵੀ ਘੰਟੇ ਲੱਗੀ ਇੱਥੇ ਪੂਰੀ। ਇੱਥੇ ਸਾਰੇ ਇਲਾਕੇ 'ਚ ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਮ- ਸਾਰੀ ਜਿਹੜੀ ਆਪਣੀ ਹੈਗੀ ਟੀਮ ਲੈ ਕੇ ਬੈਠੇ ਆ, ਇੱਥੋਂ ਦੇ ਸਰਪੰਚ ਆ ਜਿਹੜੀ ਕੋਆਰਡੀਨੇਟ ਕਰ ਰਿਹਾ। ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਕਿਸ ਕਿਸ ਦੀ ਲੋੜ ਹੈ। ਉਹਨਾਂ ਨੂੰ ਮੈਨ ਪਾਵਰ ਦੀ ਵੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਹੈ, ਜੇ ਉੱਥੋਂ ਦੇ ਨੌਜਵਾਨ ਇੱਥੇ ਆ ਕੇ ਮਦਦ ਕਰਨ। ਤੇ ਤੇ ਮੈਂ ਸਮਰਾਲੇ ਵਾਲਿਆਂ ਨੂੰ ਤਾਂ ਕਹਿਤਾ ਹੈ ਕਿ ਤੁਸੀਂ ਆਪਣੇ ਚਾਰ ਪੰਜ ਸੌ ਮੁੰਡਾ ਇੱਥੇ, ਕਿਉਂਕਿ ਇੱਥੇ ਚੌਵੀ ਘੰਟੇ ਕੰਮ ਕਰਨਾ ਚੱਲਣਾ ਹੈ। ਆ ਤਾਂ ਇਹਨਾਂ ਦੀ ਹਿੰਮਤ ਹੈ ਕਿ ਆ ਬਚਾ ਲਿਆ। ਦੇਖੋ, ਸਾਰਾ ਭਰ ਲਿਆ ਉਹਨਾਂ ਨੇ। ਸੋ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਪਰਮਜੀਤ, ਕਿਸੇ ਦੀ ਕਮੀ ਨਾ ਛੱਡੀ।
ਸਰ, ਇੱਕ ਸਰਪੰਚ।
ਸਰ, ਪੰਜਾਬ ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਵਾ, ਉੱਥੇ ਉੱਥੇ ਕੀ ਹਾਲਾਤ ਨੇ?
ਬਹੁਤ ਬੁਰੇ ਹਾਲਤ ਹੈ, ਮੀਂਹ ਰੁਕ ਨਹੀਂ ਰਿਹਾ। ਅ, ਖਾਸ ਕਰਕੇ ਉਧਰ ਜਿਹੜਾ ਸਤ ਆਪਣਾ ਜਿਹੜਾ ਹੈਗਾ ਆਪਣਾ ਸੁਲਤਾਨਪੁਰ ਲੋਧੀ ਏਰੀਆ, ਉੱਥੇ ਵੀ ਅ, ਬਹੁਤ ਬੁਰਾ ਹਾਲ ਹੈ। ਗੁਰਦਾਸਪੁਰ ਸਰਪੰਚ ਸਾਹਿਬ।
ਸਰ, ਮੈਂ ਇੱਕ ਮਿੰਟ ਸਰ, ਮੈਂ ਬੇਨਤੀ ਕਰਨੀ ਹੈ ਜੀ।
ਇੱਕ ਹਾਂਜੀ, ਇੱਕ ਮਿੰਟ ਆ ਸਰਪੰਚ ਸਾਹਿਬ।
ਮੈਂ ਸਰ ਇਹ ਪਹਿਲਾਂ ਤਾਂ ਜੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਖਬਰਸਾਰ ਲੈਣ ਆਏ। ਜਿਵੇਂ ਕਿ ਆਪਾਂ ਜਾਣਦੇ ਹਾਂ ਜੀ, ਇਹ ਸਾਡਾ ਜੀ ਰੋਪੜ ਜ਼ਿਲ੍ਹੇ ਦਾ ਆਖਰੀ ਪਿੰਡ ਪੈਂਦਾ ਜੀ ਫੱਸੇ ਪਿੰਡ, ਤੇ ਇੱਥੇ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚਦੀਆਂ ਪਹੁੰਚਦੀਆਂ ਵੈਸੇ ਮੁੱਕ ਹੀ ਜਾਂਦੀਆਂ ਨੇ ਜੀ। ਅੱਜ ਤੱਕ ਸਾਨੂੰ ਕਿਸੇ ਨੇ ਨਹੀਂ ਇੱਥੇ ਆ ਕੇ ਪੁੱਛਿਆ। ਪਿਛਲੇ ਚਾਰ ਪੰਜ ਸਾਲਾਂ ਤੋਂ ਅਸੀਂ ਸਰਕਾਰ ਨੂੰ ਗੁਹਾਰਾਂ ਲਗਾ ਰਹੇ ਹਾਂ ਵੀ ਇਹ ਜਿਹੜਾ ਦਰਿਆ ਦੀ ਕੰਡੀਸ਼ਨ ਬਹੁਤ ਖਰਾਬ ਆ, ਵੀ ਇੱਥੇ ਕਿਸੇ ਵੀ ਟਾਈਮ ਹਾਲਾਤ ਖਰਾਬ ਹੋ ਸਕਦੇ ਆ। ਤੇ ਮਤਲਬ ਦੋ ਤਿੰਨ ਸਾਲਾਂ ਤੋਂ ਅਸੀਂ ਇਹ ਮਿਹਨਤ ਕਰ ਰਹੇ ਹਾਂ, ਪਰ ਕਿਸੇ ਨੇ ਸਾਡੀ ਸੁਣੀ ਨਹੀਂ ਜੀ। ਜੇ ਕੋਈ ਕੰਮ ਕਰਨ ਆਇਆ ਵੀ ਆ ਜੀ, ਤਾਂ ਆਪਣੀ ਮਰਜ਼ੀ ਨਾਲ ਆਪਣੇ ਹਿਸਾਬ ਨਾਲ ਕੰਮ ਕਰ ਗਿਆ, ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਹੈਗਾ। ਜਿਹੜੀ ਹੁਣ ਮੇਨ ਠੋਕਰ ਸੀਗੀ ਜੀ ਪਿੰਡ ਦੀ, ਜਿਹਨੇ ਹੁਣ ਤੱਕ ਪਿੰਡ ਨੂੰ ਬਚਾ ਕੇ ਰੱਖਿਆ ਸੀ, ਸਭ ਤੋਂ ਪਹਿਲਾਂ ਉਹ ਗਿਰੀ ਹੈ ਜੀ। ਉਦੋਂ ਬਾਅਦ ਗਿਰਦੇ ਗਿਰਦੇ ਜੀ ਅੱਗੇ ਢਾਹ ਲੱਗਦੀ ਆ ਰਹੀ ਆ। ਤੇ ਇਹਦਾ ਇਲਾਕੇ ਦੀ ਸੰਗਤ ਦਾ ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਬਹੁਤ ਬਹੁਤ ਧੰਨਵਾਦ ਕਰਦਾ ਚਾਹੁੰਦਾ। ਅਸੀਂ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦੇ, ਤੁਸੀਂ ਆ ਕੇ ਸਾਨੂੰ ਬਚਾ ਲਿਆ। ਪਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਪ੍ਰਬੰਧ, ਨਿਕੰਮੇ ਪ੍ਰਬੰਧ ਮੈਂ ਕਹੂੰਗਾ ਕੀਤੇ ਗਏ ਸੀਗੇ, ਉਹਨਾਂ ਨੇ ਸਾਨੂੰ ਮਾਰ ਦੇਣਾ ਸੀਗਾ ਜੀ। ਉਦੋਂ ਬਾਅਦ ਚ ਆ ਕੇ ਸਾਰ ਲੈਣ ਦਾ ਕੋਈ ਫਾਇਦਾ ਨਹੀਂ ਜੀ ਹੈਗਾ। ਜੇ ਹੁਣ ਹੁਣ ਸਾਡੀ ਕੋਈ ਮਦਦ ਕਰ ਸਕਦੇ ਆ, ਹੋਰ ਵੀ ਸਾਨੂੰ ਸੰਗਤ ਦੀ ਹੁਣ ਜ਼ਰੂਰਤ ਆ। ਜਿਵੇਂ ਤੁਸੀਂ ਕਿਹਾ ਵੀ ਅਸੀਂ ਹੋਰ ਬੰਦੇ ਭੇਜਾਂਗੇ, ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਰਾਤ ਨੂੰ ਕਈ ਵਾਰ ਕੰਡੀਸ਼ਨ ਖਰਾਬ ਹੋ ਜਾਂਦੀ ਆ ਤੇ ਸਾਡੇ ਕੋਲ ਬੰਦਿਆਂ ਦੀ ਘਾਟ ਹੋ ਜਾਂਦੀ ਆ। ਤੇ ਸਾਰੇ ਆਲੇ ਦੁਆਲੇ ਦੇ ਪਿੰਡਾਂ ਨੂੰ ਤੇ ਹੋਰ ਸਾਰਿਆਂ ਨੂੰ ਇਹ ਬੇਨਤੀ ਆ ਵੀ ਤੁਸੀਂ ਸਾਡੇ ਕੋਲ ਪਹੁੰਚੋ, ਥੈਲੇ ਲੈ ਕੇ, ਮਿੱਟੀ ਦੇ ਥੈਲੇ ਲੈ ਕੇ ਤੇ ਬੰਦੇ ਲੈ ਕੇ ਪਹੁੰਚੋ ਜੀ। ਤੇ ਬਾਦਲ ਸਾਹਿਬ ਦਾ ਮੈਂ ਹੋਰ ਵੀ ਧੰਨਵਾਦ ਕਰਦਾ, ਇਹਨਾਂ ਨੇ ਸਾਡੀ ਹੋਰ ਵੀ ਮਾਲੀ ਮਦਦ ਵੀ ਕਰੀ ਆ। ਜਿਵੇਂ ਅਸੀਂ ਟਰੈਕਟਰਾਂ 'ਚ ਤੇਲ ਪਾਉਣਾ, ਜੇਸੀਬੀਆਂ 'ਚ ਤੇਲ ਪਾਉਣਾ, ਜਾਂ ਸਾਨੂੰ ਖੜੇ ਪੈਰ ਕੋਈ ਚੀਜ਼ ਮੰਗਾਉਣੀ ਪੈਂਦੀ ਆ, ਆਰਮੀ ਵਾਲੇ ਸਾਡੇ ਕੋਲ ਰਹਿੰਦੇ, ਉਹਨਾਂ ਨੂੰ ਵੀ ਡਿਮਾਂਡ ਹੁੰਦੀ ਹੈ ਵੀ ਆਹ ਚੀਜ਼ ਦੀ ਸਾਨੂੰ ਮੌਕੇ ਤੇ ਲੋੜ ਆ ਜੀ। ਤੇ ਇੱਕ ਇੱਕ ਸਰਕਾਰ ਨੂੰ ਇਹ ਵੀ ਆ ਜੀ ਵੀ ਜਿਹੜੇ ਕਾਰੀਗਰ ਉਹਨਾਂ ਨੇ ਦਿੱਤੇ ਆ ਜੀ, ਸਿਰਫ ਇੱਕ ਇੱਕ ਸ਼ਿਫਟ ਦੇ ਕਾਰੀਗਰ ਦਿੱਤੇ ਆ, ਜਦ ਕਿ ਸਾਨੂੰ ਚੌਵੀ ਘੰਟੇ ਲਈ ਬਦਲ ਕੇ ਦੋ ਜਾਂ ਤਿੰਨ ਸ਼ਿਫਟਾਂ 'ਚ ਬੰਦੇ ਚਾਹੀਦੇ ਆ, ਕਿਉਂਕਿ ਇੱਕ ਬੰਦਾ ਆਪਣੀ ਕਪੈਸਿਟੀ ਦੇ ਹਿਸਾਬ ਨਾਲ ਕੰਮ ਕਰਕੇ ਉਹ ਉਹਨੂੰ ਥਕਾਵਟ ਹੋ ਜਾਂਦੀ ਹੈ, ਫਿਰ ਉਹ ਚੱਲਿਆ ਜਾਂਦਾ, ਫਿਰ ਰਾਤ ਨੂੰ ਕੋਈ ਬੰਦਾ ਨਹੀਂ ਹੁੰਦਾ ਜੀ ਸਾਡੇ ਕੋਲੇ। ਤੇ ਬਾਦਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਕੋਲ ਪਹੁੰਚੇ ਤੇ ਤੁਸੀਂ ਸਾਡੀ ਮਦਦ ਕਰੀ ਜੀ, ਬਹੁਤ ਬਹੁਤ ਧੰਨਵਾਦ ਜੀ।
ਸਰਕਾਰ ਦੇ ਪ੍ਰਬੰਧਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਕੀ
ਸਰਕਾਰ ਦੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ?
ਇਹ ਯਾਰ ਮੈਂ ਸਰਕਾਰ ਬਾਰੇ ਕੁਝ ਨਹੀਂ ਕਹਿ ਸਕਦਾ, ਹੁਣ ਲੋਕੀ ਆਪ ਜਾਣਦੇ ਆ।
ਸਰ, ਬੀਬੀਐਮਬੀ
ਆਪਾਂ ਮੈਂ ਦੱਸੋ, ਪ੍ਰਬੰਧ ਸਾਰੇ ਫੇਲ ਹੋ ਗਏ, ਸਰਕਾਰ ਫੇਲ ਹੋਈ, ਇਹਦੀ ਹੁਣ ਹੁਣ ਜ਼ਿਕਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਬਿਲਕੁਲ। ਆਪਾਂ ਸਭ ਹੁਣ ਜੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਦੇਖੋ, ਪੰਜਾਬ ਨੂੰ ਕੱਲਾ ਪੰਜਾਬ ਹੀ ਬਚਾਊਗਾ। ਦੁੱਖ ਹੈ ਕਿ ਨਾ ਸੈਂਟਰ ਤੇ ਕੋਈ ਮਦਦ ਆਈ ਹੈ ਤੇ ਨਾ ਸੂਬੇ ਵਾਲੀ ਸਰਕਾਰ ਤੇ ਹੈ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਖਾਸ ਕਰਕੇ ਪੰਜਾਬ ਦੀ ਇੰਡਸਟਰੀ ਨੂੰ। ਹੁਣ ਜਿਵੇਂ ਅ, ਲੋਕ ਆਪਣੇ ਆਪ ਤੇਲ ਪਾ ਰਹੇ ਆ, ਵਿਚਾਰੇ ਗਰੀਬ ਆ, ਪਹਿਲੇ ਤਾਂ ਉਹਨਾਂ ਫਸਲਾਂ ਤਬਾਹ ਹੋ ਗਈਆਂ, ਫਿਰ ਆਪਣਾ ਖਰਚਾ ਕਰ ਰਹੇ ਆ, ਉਹਦੇ ਬਾਅਦ ਕੋਈ ਮਦਦ ਆਪਣੇ ਲੋਕ ਜਿਹਨੇ ਸੰਸਥਾ ਹੋ ਗਿਆ, ਸਾਡੇ ਵਰਕਰ ਲੱਗੇ ਆ, ਕਰ ਰਹੇ ਆ, ਪਰ ਇਹਨਾਂ ਨੂੰ ਵੱਡੇ ਪੱਧਰ ਦੀ ਸਪੋਰਟ ਦੀ ਲੋੜ ਹੈ। ਤੇ ਮੈਂ ਕਹਿੰਦਾ ਜੇ ਇੱਥੇ ਕੋਈ ਆ ਕੇ ਸ- ਜਿਹੜੀ ਇੰਡਸਟਰੀ ਹੈ, ਘੱਟ ਤੋਂ ਘੱਟ ਜਿਵੇਂ ਤਰਪਾਲਾਂ ਦੀ ਲੋੜ ਹੈ, ਚਾਰੇ ਦੀ ਲੋੜ ਹੈ, ਸੋ ਜੇ ਡੀਜ਼ਲ ਦੀ ਲੋੜ ਹੈ, ਤੇ ਜਿੰਨਾ ਤੱਕ ਤੁਸੀਂ ਆਹ ਨਹੀਂ ਕਰਦੇ ਤੇ ਫਿਰ ਫਾਇਦਾ ਨਹੀਂ ਹੈ। ਤੇ ਮੈਂ ਸਾਰਿਆਂ ਨੂੰ ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਾਂ ਹੁਣ ਝਾਕੀਏ ਨਾ ਸੈਂਟਰ ਤਰਫ ਜਾਂ ਪੰਜਾਬ ਸਰਕਾਰ ਤਰਫ, ਆਪਾਂ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਾਂ ਆਪਣੇ ਆਪ ਨੂੰ ਬਚਾ ਲਈਏ ਕਿ ਜੇ ਉਡੀਕਦੇ ਰਹੇ ਤੇ ਹੋਰ ਵੱਡਾ ਨੁਕਸਾਨ ਨਾ ਰਹੇ।
ਬਾਦਲ ਸਾਹਿਬ, ਪਿੰਡ ਦੇ ਲੋਕ ਕਹਿੰਦੇ ਕਹਿੰਦੇ ਮਾਈਨਿੰਗ ਬੜੀ ਹੋਈ ਹੈ ਇਸ ਜਗ੍ਹਾ ਤੋਂ, ਤਾਂ ਕਰਕੇ ਅਜਿਹੇ ਹਾਲਾਤ ਬਣ ਗਏ ਕਹਿੰਦੇ।
ਦੇਖੋ, ਜਿਹੜੇ ਆ ਇਹਨਾਂ ਦੇ ਜਿਹੜੇ ਐਮਐਲਏ ਬਣੇ ਆ ਨਾ, ਉਹ ਜ਼ਿੰਦਗੀ 'ਚ ਪਹਿਲੀ ਵਾਰ ਉਹਨਾਂ ਨੇ ਸਰਕਾਰ ਦੇਖੀ ਹੈ ਤੇ ਧੱਕਾਸ਼ਾਹੀ ਕਰੀ ਜਾਂਦੇ ਆ। ਆ ਸਾਰਾ ਨੁਕਸਾਨ ਮਾਈਨਿੰਗ ਕਰਕੇ। ਮੈਂ ਸਰਪੰਚ ਸਾਹਿਬ ਨਾਲ ਪੁੱਛ ਰਿਹਾ ਸੀ ਰਾਤ ਕਿ ਇੱਥੇ ਕੀ ਕਰਦੇ ਮਾਈਨਿੰਗ ਵਾਲੇ, ਜਮਾਂ ਬੰਦ ਦੇ ਨਾਲ ਨਾਲ ਪੱਟੀ ਜਾਂਦੇ ਆ, ਉਹਦੇ ਨਾਲ ਮੂਵਮੈਂਟ ਸਾਰੀ ਜਿਹੜੀ ਫਲੋ ਹੈ ਅ, ਆਪਣੇ ਸ- ਅ, ਦਰਿਆ ਦਾ, ਉਹ ਸਾਰਾ ਚੇਂਜ ਹੋ ਜਾਂਦਾ ਹੈ ਤੇ ਆ ਸਾਰਾ ਟੁੱਟ ਜਾਂਦਾ ਹੈ।
ਬਿਲਕੁਲ ਬਿਲਕੁਲ ਹੋ ਰਹੀ ਹੈ ਜੀ, ਮਾਈਨਿੰਗ ਨਾਲ ਹੀ ਹੈ ਜੀ ਸਾਰਾ।
ਤੇ ਮੈਂ ਅੱਜ ਇਹਨਾਂ ਨੂੰ ਆ ਵੀ ਕਿਹਾ ਸੀ ਕਿ ਪ੍ਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਹੋਏ, ਆ ਜਿੰਨੇ ਵੀ ਆ ਬ- ਬੰਦ ਹੈ, ਅਸੀਂ ਸਰਕਾਰ ਆਪਣੀ ਆ ਜੇ, ਸੀਮੈਂਟ ਕੰਕਰੀਟ ਦੇ ਬਣਾਵਾਂਗੇ ਪੱਕੇ, ਆ ਮਿੱਟੀ ਵਾਲੇ ਨਹੀਂ ਚੱਲ ਸਕਦੇ, ਪੱਕੇ ਬੰਦ ਬਣਾ ਕੇ ਮੇਰਾ ਟੌਪ ਪ੍ਰਾਇੋਰਟੀ ਆਪਣੀ ਸਰਕਾਰ ਦੀ ਹੋਊਗੀ ਆ ਜਿੰਨੇ ਦਰਿਆ ਟੱਪਦੇ ਆ ਇੱਥੇ ਪੱਕੇ ਬੰਦ ਬਣਾਏ ਜਾਣ।
ਜੀ ਬੇਨਤੀ ਆ, ਸਾਡਾ ਇਲਾਕਾ ਮਰਦਾ, ਸਾਡੇ ਇਲਾਕੇ ਦਾ ਹੱਲ ਕੋਈ ਨਹੀਂ ਹੈ। ਵੀਰ ਜੀ ਖੜੇ ਆ ਲੱਖੇ ਵਾਲੀ ਸਾਹਿਬ, ਇਹ ਸਾਡੀ ਡਰੇਨ ਪੱਟ ਹੋਣੀ ਚਾਹੀਦੀ ਹੈ ਜੀ ਪਰਲੇ ਪਾਸੇ। ਤੁਸੀਂ ਦੇਖ ਲਓ ਵੀ ਕੀ ਹਾਲ ਆ।
ਦੇਖੋ, ਮੈਂ ਤੁਹਾਨੂੰ ਇੰਨਾ ਕਹਿ ਸਕਦਾ ਹਾਂ, ਇਹਨਾਂ ਨੂੰ ਪੂਰਾ ਕੰਕਰੀਟ ਦੇ ਬੰਦ ਬਣਾ ਕੇ ਦਊਂਗਾ ਸਾਰੇ, ਸੀਮੈਂਟ ਦੇ ਬੰਦ, ਆਪਣੇ ਮਿੱਟੀ ਨਾਲ ਨਹੀਂ ਹੋਣਾ।
ਇਹ ਕੋਈ ਨਹੀਂ ਪਹੁੰਚਿਆ ਹਾਲ ਤੱਕ, ਉਹ ਸੁਣ ਤਾਂ ਲਓ, ਕੋਈ ਨਹੀਂ ਪਹੁੰਚਿਆ ਹਾਲ ਤੱਕ।
ਉਹ
ਪ੍ਰਸ਼ਾਸਨ ਦਾ ਕੋਈ ਇੱਥੇ ਸਹਿਯੋਗ ਨਹੀਂ ਹੈਗਾ ਜੀ। ਨਹੀਂ ਖੜ ਜਾ ਇੱਕ ਮਿੰਟ।
ਮੈਂ ਤਾਂ ਤੁਸੀਂ ਕਿਆ ਕਰ
ਆ ਦੇਖੋ,
ਨਾ ਸੈਂਟਰ ਦਾ ਕੋਈ ਪਹੁੰਚਿਆ, ਨਾ ਪੰਜਾਬ ਸਰਕਾਰ ਦਾ ਪਹੁੰਚਿਆ।
ਕੋਈ ਨਹੀਂ ਪਹੁੰਚਿਆ।
ਹੁਣ ਆਪਾਂ ਤਾਂ ਪੰਜਾਬ ਆਪਾਂ ਹੀ ਇਕੱਠੇ ਹੋ ਕੇ ਆਪਾਂ ਆਪਣੀ ਮਦਦ ਕਰੀਏ ਤੇ ਜੋ ਮੇਥੋਂ ਲੋੜ ਹੈ, ਮੈਂ ਸਰਪੰਚ ਸਾਹਿਬ ਨੂੰ ਹੁਣ ਅੱਜ ਸਰਪੰਚ ਸਾਹਿਬ ਕਿਹੜੇ
ਠੀਕ ਹੈ ਗੱਲ। ਖੜਾ ਜੀ, ਸੈਕਟਰੀ ਖੜਾ ਨਾਲ ਸਾਡੇ। ਹਾਂਜੀ, ਖੜਾ ਉਹ ਮੁੰਡੇ ਨੂੰ ਭੇਜ।
ਮੈਂ ਮੈਂ ਦੋ ਲੱਖ
ਸਾਡੀ ਆਪਣੀ ਸਾਰੇ ਸਾਡੇ ਬੰਦੇ ਨਹੀਂ ਇੱਥੇ, ਸਾਰੇ ਆਪਣੇ ਹੈਗੇ।
ਮੈਂ ਦੋ ਲੱਖ ਰੁਪਏ ਦੇ ਦਿੱਤਾ ਨੇ।
ਜੀ ਇੱਕ ਮਿੰਟ ਮਾੜਾ ਧੱਕਾ ਨਾ ਕਰੋ।
ਉਹ ਮੇਰੀ ਗੱਲ, ਉਹ ਮੈਂ ਮੈਂ ਮੇਰੀ ਗੱਲ ਨਾ ਹੋਰ ਇਮੀਡੀਏਟਲੀ ਤੁਸੀਂ ਮੈਨੂੰ ਅ, ਮੈਂ ਜਿਹੜਾ ਆਪਣਾ ਅ, ਪਰਮਜੀਤ ਢਿੱਲੋਂ, ਇਹਦੀ ਡਿਊਟੀ ਲਾਤੀ ਹੈ।
ਬਹੁਤ ਬੜਾ ਜੀ। ਹਾਂਜੀ, ਠੀਕ ਹੈ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਜੋ ਚਾਹੀਦਾ ਤੁਹਾਨੂੰ ਮੈਂ ਭੇਜੀ ਜਾਊਂਗਾ।
ਠੀਕ ਹੈ ਜੀ, ਠੀਕ।
ਮੈਂ ਤਾਂ ਮੌਕੇ ਤੇ ਹੀ ਮੈਂ ਆਇਆ, ਮੈਂ ਕਿਹਾ ਚਲੋ।
ਯਾਨੀ ਮੇਨ ਸਾਡਾ ਮੁੱਦਾ ਹੈ ਵੀ ਇਹ ਡਰੇਨ ਪੱਟੀ ਜਾਵੇ ਨਾ ਛੇਤੀ ਛੇਤੀ, ਸਾਡੇ ਇਲਾਕੇ ਦਾ ਬਚਾਅ ਹੋ ਜੂ।
ਜਿਹੜਾ ਨਾ ਆਪਣਾ ਨਾ ਜੀ ਇਲਾਕਾ ਨਾ ਜੀ ਲੁਧਿਆਣੇ ਤੱਕ, ਸਮਰਾਲਾ, ਖੰਨਾ ਜੀ, ਇਹ ਸਾਰਾ ਡੁੱਬ ਜਾਣਾ ਜੀ ਇੱਥੋਂ ਨਾ ਇੱਥੋਂ ਨਾ ਰੋਕਦੇ ਸੀ।
ਨਹੀਂ ਦੇ ਦੋ ਵੀ ਮਾਛੋੜ ਤੱਕ ਤਬਾਹੀ ਆ।
ਹਾਂ ਹਾਂ,
ਹਾਂ
ਜਿਹੜੀ ਉਹ ਫੋਰੈਸਟ ਲੱਗੀ ਹੋਈ ਹੈ, ਜੰਗਲਾਤ ਮਹਿਕਮਾ ਜੀ, ਉਹ ਉਹਦੀ ਡਰੇਨ ਪਟਾਈ ਜਾਵੇ ਜੀ ਉੱਥੇ। ਜੇ ਉਹ ਨਹੀਂ ਪੱਟ ਹੁੰਦੀ ਜੀ, ਦੇਖੋ ਆਪਣੀ, ਮੈਂ ਹੁਣ ਐ ਨਹੀਂ ਕਹਿੰਦਾ ਵੀ ਤੁਸੀਂ ਹੁਣੇ ਪਟਾ ਦਿਓ, ਜੇ ਥੋੜਾ ਤੁਸੀਂ ਹੁਣ ਪਟਾ ਦਿਓ, ਹੁਣ ਪਟਾ ਦਿਓ, ਨਹੀਂ ਤਾਂ ਆਪਣੀ ਸਰਕਾਰ ਆਉਣ ਤੇ ਪਟਾ ਦਿਓ।
ਉਹ ਤਾਂ ਦੱਸ ਹੁਣ ਹੁਣ ਨਹੀਂ, ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ, ਮੈਂ ਅਨਾਉਂਸ ਵੀ ਕਰਤਾ ਕਿ ਸਾਰਾ ਸੀਮੈਂਟ ਦਾ ਬੰਦ, ਜਿਵੇਂ ਡੈਮ ਬੰਦੇ ਨਾ,
ਹਾਂਜੀ,
ਹਾਂਜੀ ਹਾਂਜੀ
ਸੀਮੈਂਟ ਦੇ ਬੰਦ, ਜਿਵੇਂ ਆਪਾਂ ਰਾਜਸਥਾਨ ਕਨਾਲ ਬੰਦੀ ਹੈ, ਜਿਵੇਂ ਰਾਜਸਥਾਨ ਕਨਾਲ ਹੈ,
ਠੀਕ ਹੈ ਜੀ।
ਠੀਕ ਆ।
ਉਹ ਜਿਵੇਂ ਰਾਜਸਥਾਨ ਦਾ ਪਾਣੀ ਜਾਂਦਾ ਨਾ ਇੱਥੋਂ, ਉਵੇਂ ਹੀ ਬਣਾਂਗੇ ਆਹ ਸਾਰੇ ਬੰਦ ਸੇ ਪੱਕੇ।
ਹਾਂਜੀ ਹਾਂਜੀ, ਠੀਕ ਆ ਜੀ। ਸ਼੍ਰੋਮਣੀ ਅਕਾਲੀ ਦਲ।
ਤਾਂ ਹੀ ਨਹੀਂ ਨਹੀਂ ਤਾਂ ਨਹੀਂ ਤਾਂ ਇਹਦਾ ਕੋਈ ਇਲਾਜ ਨਹੀਂ, ਮਿੱਟੀ ਵਾਲੇ ਬੰਦ ਦਾ ਕੋਈ ਫਾਇਦਾ ਨਹੀਂ।
ਧੱਕਾ ਨਾ ਜੀ ਮਾੜਾ, ਧੱਕਾ ਨਾ।
ਉਹ ਤਾਂ ਹੈ ਨਹੀਂ ਹੈਗਾ ਫਾਇਦਾ ਜੀ, ਨਹੀਂ ਹੈਗਾ ਫਾਇਦਾ ਜੀ।
ਅੱਛਾ, ਜੇ ਇਹਦੇ ਬਾਅਦ ਵੀ ਜਦੋਂ ਪਾਣੀ ਗਿਆ, ਜੇ ਤੁਸੀਂ ਦੱਸੋ ਕਹੋਗੇ ਨਾ, ਮੈਂ ਟਰੈਕਟਰ ਵੀ ਭੇਜ ਦੂੰਗਾ ਕਾਫੀ ਦੋ ਚਾਰ ਸੌ ਤੇ ਨਾਲੇ ਵੱਡੀ ਮਸ਼ੀਨਾਂ।
ਹਾਂਜੀ,
ਜੇ ਆਪਾਂ ਜਿਹਨੂੰ ਉਹ ਨਹੀਂ ਕਰਦੇ, ਆਪਾਂ ਕਰ ਦਈਏ।
ਠੀਕ ਹੈ ਜੀ, ਠੀਕ।
ਵੋਟਾਂ ਦੇ ਪਹਿਲਾਂ ਹੀ ਕਰ ਲਿਓ। ਆਪਾਂ ਹੀ ਕਰ ਲਈਏ।
ਜੀ ਬੇਨਤੀ ਬੜੀ ਇਹੀ ਆ ਵੀ ਸਾਡਾ ਗਰੀਬ ਇਲਾਕਾ ਮਾਰਿਆ ਜਾਂਦਾ।
ਨਹੀਂ ਨਹੀਂ ਯਾਰ, ਮੈਂ ਮੈਂ ਕਹਿੰਦਾ ਬਹੁਤ ਪੁੰਨ ਦਾ ਕੰਮ ਹੈ ਜਿਹੜਾ ਆਪਾਂ ਜਿਹੜਾ ਬਹੁਤ ਮੈਂ ਦੁੱਖ ਹੁੰਦਾ ਜਦੋਂ ਦੇਖ ਕੇ ਕਿ ਸਾਰਾ ਕੁਝ ਕਿੰਨਾ ਅ, ਨੁਕਸਾਨ ਹੋਇਆ ਦਾ।
ਹਾਂਜੀ, ਨਾ ਤਾਂ ਦਿਨ ਚੈਨ ਆ ਜੀ, ਨਾ ਰਾਤ ਚੈਨ ਆ ਸਾਨੂੰ।
ਇੱਕ ਸਾਡੇ ਨਾ ਗੁਰੂ ਘਰ ਹੈ ਨਹੀਂ ਜੀ, ਗੁਰੂ ਘਰ ਹੈ ਨਾ, ਗੁਰੂ ਘਰ ਬਣਾ ਰਹੇ ਆ ਜੀ, ਉੱਥੇ ਵੀ ਸਾਨੂੰ ਥੋੜਾ ਬਹੁਤੀ ਮਦਦ ਕਰਿਓ ਜੀ।
ਉਹ ਕਰਾ ਦਾਂਗੇ।
ਠੀਕ ਹੈ।
ਤੁਸੀਂ ਪਹਿ- ਪਹਿਲੇ ਐਂ ਕਰੀਏ, ਤੁਸੀਂ ਮੈਂਬਰ
ਇੱਕੋ ਛੱਤ ਪਈ ਆ ਜੀ ਹਲੇ, ਇੱਕੋ ਛੱਤ ਪਈ ਆ ਸਾਡੀ।
ਇੱਕੇ ਛੱਤ ਪਈ ਆ ਜੀ ਹਲੇ।
ਸਾਹਿਬ ਨਹੀਂ, ਤੁਸੀਂ ਐਂ ਕਰੋ, ਇਹਨਾਂ ਨੂੰ ਅਪਰੋਚ ਕਰ ਲਿਓ, ਅਸੀਂ ਪੈਸਾ ਭੇਜ ਦਾਂਗੇ।
ਹਾਂਜੀ, ਕੋਈ ਨਾ ਜੀ।